ਟਰੱਕ ਡਰਾਈਵਰਾਂ ਨੂੰ ਤੋਰੋ। ਇਸ ਮਾਮਲੇ 'ਚ ਅਮਰੀਕਾ ਦੇ ਇੱਕ ਸਟੇਟ ਦੇ ਹਵਾਲੇ ਨਾਲ 17,000 ਪੰਜਾਬੀ ਡਰਾਈਵਰ ਪੰਜਾਬ ਪਰਤ ਸਕਦੇ ਨੇ। ਜਿਸ ਦਿਨ ਦੇ ਟਰੰਪ ਰਾਸ਼ਟਰਪਤੀ ਬਣੇ ਨੇ, ਉਸ ਦਿਨ ਦੇ ਅਮਰੀਕਾ ਤੋਂ ਲੈ ਕੇ ਦੁਨੀਆ ਭਰ ਦੇ ਵਿੱਚ ਤਰਸੱਲੀ ਹੈ। ਨਾ ਆਪ ਟਿਕਣਾ, ਨਾ ਆਪਣੇ ਮੁਲਕ ਦੇ ਵਾਸੀਆਂ ਨੂੰ ਟਿਕਣ ਦੇਣਾ ਤੇ ਨਾ ਹੋਰਨਾਂ ਮੁਲਕਾਂ ਨੂੰ ਟਿਕਣ ਦੇਣਾ। ਇਹ ਬਿਲਕੁਲ ਵਾਜਬ ਨਹੀਂ ਹੈ। ਅਸੀਂ ਇਸ ਨੂੰ ਵਾਜਬ ਕਦੇ ਨਹੀਂ ਠਹਿਰਾਉਂਦੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਡੌਂਕੀ ਲਾ ਕੇ ਜਾਣਾ ਇਹ ਕੋਈ ਵਾਜਬ ਤਰੀਕਾ ਹੈ। ਉਸ ਵਾਜਬ, ਮਤਲਬ ਨਾ ਵਾਜਬ ਤਰੀਕੇ ਦਾ ਬਦਲ ਇਹ ਵੀ ਨਹੀਂ ਹੈਗਾ ਕਿ ਟਰੰਪ ਇੰਜ ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ ਮੁਲਕਾਂ ਦੇ ਨੌਜਵਾਨਾਂ ਨੂੰ, ਖਾਸ ਕਰ ਭਾਰਤ ਦੇ ਨੌਜਵਾਨਾਂ ਨੂੰ ਇੰਜ ਭੇਜੇ, ਇਹ ਵੀ ਮਨਜ਼ੂਰ ਨਹੀਂ ਹੈ। 17,000 ਜੇ ਇਕੱਲੇ ਕੈਲੀਫੋਰਨੀਆ ਚੋਂ ਪੰਜਾਬੀ ਡਰਾਈਵਰ, ਸਿੱਖ ਡਰਾਈਵਰਾਂ ਨੂੰ ਘਰੇ ਤੋਰਿਆ ਜਾਂਦਾ, ਤਾਂ ਫਿਰ ਜੇ ਇਹ ਕਵਾਇਦ ਗਾਂਹ ਤੱਕ ਵਧੀ, ਪੂਰੇ ਮੁਲਕ ਤੱਕ ਵਧੀ, ਤਾਂ ਫਿਰ ਕਿੰਨਾ ਅਸਰ ਪੈਣਾ? ਉੱਥੋਂ ਦੇ ਕਾਰੋਬਾਰ ਤੇ ਤਾਂ ਅਸਰ ਪੈਣਾ, ਉੱਥੋਂ ਦੇ ਕੰਮ ਤੇ ਤਾਂ ਅਸਰ ਪੈਣਾ, ਪੰਜਾਬੀ ਪਰਿਵਾਰਾਂ ਤੇ ਤਾਂ ਅਸਰ ਪੈਣਾ, ਭਾਰਤ ਸਰਕਾਰ ਤੇ ਸੂਬਾ ਸਰਕਾਰ ਤੇ ਵੀ ਅਸਰ ਪੈਣਾ। ਹੁਣ ਬੀਬੀ ਨਵਜੋਤ ਕੌਰ ਸਿੱਧੂ ਕਹਿੰਦੀ ਕਿ ਮੈਂ ਬਚਾਉਣੀਆਂ ਨੇ ਭਾਈ ਅਵਾਰਾ ਗਊਆਂ, ਤੇ ਪੰਜਾਬ ਦੇ ਵਿੱਚ ਇੰਨੀਆਂ ਅਵਾਰਾ ਗਊਆਂ ਨੇ, ਇੰਨੇ ਅਵਾਰਾ ਪਸ਼ੂ ਨੇ, ਉਹਦੇ ਲਈ ਜਿਹੜੇ ਪਾਲ ਕੇ ਦੁੱਧ ਲੈ ਕੇ ਛੱਡ ਦਿੰਦੇ ਨੇ, ਮੈਂ ਤਾਂ ਉਹਨਾਂ ਤੋਂ ਵੀ ਵਸੂਲੀ ਕਰਾਂਗੀ। ਮੈਂ ਤਾਂ ਸਰਕਾਰ ਨੂੰ ਵੀ ਘੇਰੂੰਗੀ ਕਿ ਸਰਕਾਰ ਕੋਲ ਇੰਨੀ ਜ਼ਮੀਨ ਪਈ ਆ, ਇੰਨੇ ਕਬਜ਼ੇ ਨੇ, ਇੰਨੀ ਸਰਕਾਰੀ ਵਿਹਲੀ ਪਈ ਆ, ਉਹ ਜ਼ਮੀਨਾਂ ਇਸ ਕੰਮ ਲਈ ਵਰਤੀਆਂ ਜਾਣ। ਬੀਬੀ ਨਵਜੋਤ ਕੌਰ ਸਿੱਧੂ ਕਹਿੰਦੀ ਮੈਂ ਚਿੱਠੀ ਲਿਖਤੀ ਵਿਸ਼ਵ ਹਿੰਦੂ ਪ੍ਰੀਸ਼ਦ ਨੂੰ, ਤੋਗੜੀਆ ਹੋਰੀ ਸਭ ਦੇ ਧਿਆਨ 'ਚ ਹੋਣਾ ਉਹ ਨਾਮ। ਸੋ ਉਹ ਸੰਸਥਾ ਜਿਹੜੀ ਵਿਚਾਰਕ ਤੌਰ ਤੇ ਭਾਰਤੀ ਜਨਤਾ ਪਾਰਟੀ ਦਾ ਹੀ ਇੱਕ ਵਿੰਗ ਦੇ ਰੂਪ 'ਚ ਹੈ, ਜਾਂ ਉਸੇ ਵਿਚਾਰਧਾਰਾ ਦੀ ਹੈ, ਉਸੇ ਵਿੱਚੋਂ ਨਿਕਲਿਆ ਵਿੰਗ ਹੈ, ਜਾਂ ਉਸੇ ਦਾ ਹੀ ਰੂਪ ਹੈ, ਉਹ ਵਿਸ਼ਵ ਹਿੰਦੂ ਪ੍ਰੀਸ਼ਦ ਉਸ ਦੇ ਤਾਲਮੇਲ ਨਾਲ ਕਹਿੰਦੀ ਪੰਜਾਬ ਦੇ ਵਿੱਚ ਇੱਕ ਅੰਦੋਲਨ ਖੜਾ ਕਰਨਾ, ਉਹ ਚਿੱਠੀ ਬੋਲਦੀ ਹੈ। ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਉਪ ਰਾਜਪਾਲ ਨੇ ਲੰਮੀ ਚੌੜੀ ਚਿੱਠੀ ਲਿਖੀ ਹੈ। ਚਿੱਠੀ ਦਾ ਸਾਰ ਅੰਸ਼ ਇਹ ਕਹਿੰਦਾ ਕਿ ਉਪ ਰਾਜਪਾਲ ਸਾਹਿਬ ਕਹਿੰਦੇ, ਕੇਜਰੀਵਾਲ ਜੀ ਕੀ ਗੱਲ ਹੋ ਗਈ, ਮੇਰਾ ਤਾਂ ਤੁਸੀਂ ਫੋਨ ਵੀ ਬਲੌਕ ਕੀਤਾ ਹੋਇਆ, ਤੇ ਹੁਣ ਤੁਹਾਨੂੰ ਦਿੱਲੀ ਦਾ ਫਿਕਰ ਨਹੀਂ ਜੀ, ਦਿੱਲੀ ਦੀ ਚਿੰਤਾ ਨਹੀਂ ਆਉਂਦੀ ਜੀ, ਤੁਸੀਂ ਸਿਆਸਤ ਕਰਦੇ ਰਹੇ ਹੋ, ਦਿੱਲੀ 'ਚ ਰਾਜ ਕਰਦੇ ਰਹੇ ਹੋ, ਤੇ ਤੁਹਾਡੀਆਂ ਸਰਕਾਰ ਦੇ ਸਮੇਂ ਦੀਆਂ ਇੰਨੀਆਂ ਖਾਮੀਆਂ ਨੇ ਜੀ, ਤੇ ਤੁਸੀਂ ਲੋਕਾਂ ਨੂੰ ਐਂ ਛੱਡ ਕੇ ਕਿਉਂ ਚਲੇ ਗਏ ਜੀ? ਹੁਣ ਲੋਕ ਮੁੱਦਿਆਂ ਲਈ ਲੜ ਲਓ, ਵਿਰੋਧੀ ਧਿਰ ਦਾ ਰੋਲ ਨਿਭਾ ਲਓ। ਕਾਫੀ ਕੁਝ ਚੇਤੇ ਕਰਾਇਆ, ਸ਼ੀਸ਼ ਮਹਿਲ ਤੋਂ ਲੈ ਕੇ ਹੋਰ ਸਾਰੇ ਮਸਲਿਆਂ ਦੇ ਵਿੱਚ ਕੇਜਰੀਵਾਲ ਨੂੰ ਕਟਹਿਰੇ 'ਚ ਖੜਾ ਕੀਤਾ ਉਸ ਚਿੱਠੀ ਨੇ। ਸਵਾਲ ਤਾਂ ਉਪ ਰਾਜਪਾਲ ਸਾਹਿਬ ਤੁਹਾਨੂੰ ਵੀ ਹੈ, ਕੇਜਰੀਵਾਲ ਦਿੱਲੀ ਦੇ ਵਿੱਚ ਹਾਰੀ ਹੋਈ ਧਿਰ, ਤੇ ਜੇ ਉਹਨਾਂ ਦੇ ਸਿਸਟਮ 'ਚ, ਉਹਨਾਂ ਦੀ ਸਰਕਾਰ ਦੇ ਸਮੇਂ 'ਚ ਕੋਈ ਘਪਲਾ ਹੈ, ਕੋਈ ਕਾਰਵਾਈ ਹੈ, ਤਾਂ ਕਰੋ ਕਾਨੂੰਨੀ ਕਾਰਵਾਈ, ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਦੇ ਉੱਤੇ ਅੱਗੇ ਵਧ ਲਓ।
ਜਦੋਂ ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ ਤਾਂ ਤੁਹਾਡੇ ਧਿਆਨ 'ਚ ਹੋਣਾ ਕਿ ਇੱਕ ਮਾਸਟਰ ਜੋੜਾ ਪਤੀ ਪਤਨੀ ਜਦੋਂ ਡਿਊਟੀ ਕਰਕੇ ਦੇਰ ਰਾਤ ਘਰੇ ਪਰਤ ਰਹੇ ਸੀ ਤਾਂ ਇੱਕ ਅਜਿਹਾ ਸੂਏ ਦਾ ਪੁਲ ਜਿਹਦੇ ਉੱਤੇ ਕੋਈ ਬਾੜ ਨਹੀਂ ਸੀ, ਕੋਈ ਗ੍ਰਿਲ ਨਹੀਂ ਲੱਗੀ ਸੀ, ਹੈ ਨਾ, ਕੋਈ ਰੋਕ ਲਈ ਕੋਈ ਚੀਜ਼ ਨਹੀਂ ਸੀ, ਤੇ ਉਹ ਗੱਡੀ ਵਿੱਚ ਗਿਰੀ ਤੇ ਦੋਏ ਜੋੜਾ ਪਤੀ ਪਤਨੀ ਦਾ ਦੇਹਾਂਤ ਹੋ ਗਿਆ ਸੀ। ਤੁਹਾਡੇ ਉਹ ਖਬਰ ਧਿਆਨ 'ਚ ਹੋਣੀ। ਹੁਣ ਉਹਨਾਂ ਦੇ ਟੀਚਰ ਐਸੋਸੀਏਸ਼ਨਾਂ ਨੇ, ਪਰਿਵਾਰ ਨੇ, ਪਿੰਡ ਨੇ, ਰਿਸ਼ਤੇਦਾਰਾਂ ਨੇ ਮਿਲ ਕੇ, ਠੀਕ ਹੈ, ਮਤਲਬ ਕਾਰਵਾਈ ਚਲਾਈ ਤੇ ਉਸ ਤੋਂ ਬਾਅਦ ਇਹ ਕੋਸ਼ਿਸ਼ ਹੋਈ ਕਿ ਘੱਟੋ ਘੱਟ ਪਿਛਾਂ ਪਰਿਵਾਰ ਦੇ ਲਈ ਚੁੱਲ੍ਹਾ ਮਘਦਾ ਰਹੇ, ਉਹਦੇ ਲਈ ਇੰਨੀ ਕੁ ਰਾਹਤ ਰਾਸ਼ੀ ਸਰਕਾਰ ਵੱਲੋਂ ਮਿਲੇ ਕਿ ਜਿਹਦੇ ਨਾਲ ਉਹਦਾ ਪਰਿਵਾਰ ਚੱਲ ਸਕੇ। ਸੋ 2-2 ਕਰੋੜ ਦੀ ਮੰਗ ਉੱਠੀ। ਮੰਨਿਆ ਜਾ ਰਿਹਾ ਕਿ ਘੱਟੋ ਘੱਟ ਜੇ 4 ਕਰੋੜ ਮੰਗ ਰਿਹਾ ਤਾਂ 2 ਕਰੋੜ ਤੇ ਤਾਂ ਸਰਕਾਰ ਘੱਟੋ ਘੱਟ ਗੌਰ ਕਰੂਗੀ, ਕਰੋੜ ਕਰੋੜ ਤਾਂ ਦੋਵਾਂ ਨੂੰ ਮਿਲ ਜਾਵੇ ਤਾਂ ਕਿ ਉਹਨਾਂ ਦੇ ਪਿੱਛੇ ਪਰਿਵਾਰ ਚੱਲ ਸਕੇ। ਮਾਸਟਰਾਂ ਦਾ ਕੰਮ ਸਕੂਲ 'ਚ ਪੜ੍ਹਾਉਣਾ ਹੁੰਦਾ, ਮੁੱਖ ਮੰਤਰੀ ਸਾਹਿਬ ਤੁਹਾਤੋਂ ਹੀ ਸੁਣਿਆ, ਪਤਾ ਤਾਂ ਸਾਨੂੰ ਵੀ ਹੈ, ਪਰ ਤੁਸੀਂ ਕਹਿੰਦੇ ਹੁੰਦੇ ਸੀ ਕਿ ਮੈਂ ਮਾਸਟਰ ਦਾ ਮੁੰਡਾ, ਮੈਨੂੰ ਸਾਰਾ ਪਤਾ ਹੈ ਕਿ ਮਾਸਟਰਾਂ ਦਾ ਕੰਮ ਕੀ ਹੈ। ਤੇ ਜੇ ਤੁਹਾਨੂੰ ਪਤਾ ਹੈ ਫਿਰ ਇਹ ਕੰਮ ਲਿਆ ਤੇ ਮਾਸਟਰਾਂ ਨੇ ਉਹ ਕੰਮ ਕੀਤਾ, ਤੁਹਾਡੇ ਕਹੇ ਤੇ ਤੁਹਾਡੇ ਹੁਕਮਾਂ ਤੇ ਫੁੱਲ ਚੜ੍ਹਾਏ ਤੇ ਉਹਦਾ ਬਦਲ 'ਚ ਇਨਾਮ 'ਚ ਉਹਨਾਂ ਨੂੰ ਮੌਤ ਮਿਲੀ। ਤੇ ਮਾਸਟਰ ਐਸੋਸੀਏਸ਼ਨਾਂ ਕਹਿੰਦੀਆਂ ਇਹ ਹਾਦਸਾ ਨਹੀਂ, ਕਤਲ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਜਿਸ ਦਿਨ ਦੇ ਟਰੰਪ ਰਾਸ਼ਟਰਪਤੀ ਬਣੇ ਨੇ ਉਸ ਦਿਨ ਦੇ ਅਮਰੀਕਾ ਤੋਂ ਲੈ ਕੇ ਦੁਨੀਆ ਭਰ ਦੇ ਵਿੱਚ ਤਰਥੱਲੀ ਹੈ। ਨਾ ਆਪ ਟਿਕਣਾ, ਨਾ ਆਪਣੇ ਮੁਲਕ ਦੇ ਵਾਸੀਆਂ ਨੂੰ ਟਿਕਣ ਦੇਣਾ ਤੇ ਨਾ ਹੋਰਨਾਂ ਮੁਲਕਾਂ ਨੂੰ ਟਿਕਣ ਦੇਣਾ। ਲਗਾਤਾਰ ਕੋਈ ਨਾ ਕੋਈ ਮਸਲਾ, ਕੋਈ ਨਾ ਕੋਈ ਵਿਵਾਦ ਖੜ੍ਹਾ ਰਹਿੰਦਾ। ਬਿਲਕੁਲ ਇਹ ਬਿਲਕੁਲ ਵਾਜਬ ਨਹੀਂ ਹੈ, ਅਸੀਂ ਇਸ ਨੂੰ ਵਾਜਬ ਕਦੇ ਨਹੀਂ ਠਹਿਰਾਉਂਦੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਡੋਂਕੀ ਲਾ ਕੇ ਜਾਣਾ ਇਹ ਕੋਈ ਵਾਜਬ ਤਰੀਕਾ ਹੈ। ਉਸ ਵਾਜਬ ਮਤਲਬ ਨਾ ਵਾਜਬ ਤਰੀਕੇ ਦਾ ਬਦਲ ਇਹ ਵੀ ਨਹੀਂ ਹੈਗਾ ਕਿ ਟਰੰਪ ਇੰਜ ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ ਮੁਲਕਾਂ ਦੇ ਨੌਜਵਾਨਾਂ ਨੂੰ, ਖਾਸ ਕਰ ਭਾਰਤ ਦੇ ਨੌਜਵਾਨਾਂ ਨੂੰ ਇੰਜ ਭੇਜੇ, ਇਹ ਵੀ ਮਨਜ਼ੂਰ ਨਹੀਂ ਹੈਗਾ। ਸਰਕਾਰਾਂ ਦੀਆਂ ਮਜਬੂਰੀਆਂ ਹੋਣਗੀਆਂ ਕੁਝ ਗੱਲਾਂ ਤੇ ਉਹਨਾਂ ਦੀ ਚੁੱਪੀ, ਪਰ ਮਾਮਲਾ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਜਾਣ ਵਾਲਿਆਂ ਤੱਕ ਨਹੀਂ ਰੁਕਿਆ, ਉਸ ਤੋਂ ਗਾਂਹ ਤੱਕ ਆਇਆ। ਚਾਹੇ ਉਹ ਟੈਰਿਫ ਵਾਰ ਦੇ ਰੂਪ ਚ ਆਵੇ, ਚਾਹੇ ਉਹ 0% ਦੇ ਉੱਤੇ ਸਮਝੌਤੇ ਤੇ ਆਵੇ, ਉਹ ਸਾਰੇ ਮੁੱਦੇ ਤਾਂ ਮੁਲਕ ਲਈ ਚੁਣੌਤੀ ਹੈਗੇ ਹੀ ਹੈਗੇ। ਇਸ ਦੇ ਨਾਲ ਨਾਲ ਇੱਕ ਨਵਾਂ ਮੁੱਦਾ ਚੁਣੌਤੀ ਰੂਪ ਚ ਆਇਆ ਕਿ ਅਮਰੀਕਾ ਦੀ ਧਰਤੀ ਤੇ ਜਿਹੜੇ ਭਾਰਤ ਦੇ ਨੌਜਵਾਨ, ਖਾਸ ਕਰਕੇ ਪੰਜਾਬੀ ਨੌਜਵਾਨ, ਉਹਨਾਂ 'ਚ ਵੀ ਖਾਸ ਕਰਕੇ ਸਿੱਖ ਨੌਜਵਾਨ ਟਰੱਕ ਦੇ ਖੇਤਰ 'ਚ ਬਹੁਤ ਵੱਡੇ ਨੇ। ਟਰੱਕਿੰਗ ਦਾ ਕਾਰੋਬਾਰ ਪੰਜਾਬੀਆਂ ਦਾ, ਸਿੱਖਾਂ ਦਾ ਉੱਥੇ ਵੱਡੀ ਗਿਣਤੀ 'ਚ ਹੈ ਔਰ ਸਾਲ ਦਰ ਸਾਲ ਇਹ ਲਗਾਤਾਰ ਅਮਰੀਕਾ ਦੀ ਆਰਥਿਕਤਾ 'ਚ ਵਾਧਾ ਕਰ ਰਹੇ ਨੇ, ਆਪਣਾ ਬਣਦਾ ਰੋਲ ਨਿਭਾ ਰਹੇ ਨੇ। ਠੀਕ ਹੈ, ਆਪ ਵੀ ਸਾਧਨ ਸੰਪੰਨ ਹੁੰਦੇ ਨੇ, ਉਹਦੇ ਨਾਲ ਆਈ ਚਲਾਈ ਚੱਲਦੀ ਹੈ, ਚੰਗਾ ਖਾਣਾ ਪੀਣਾ, ਰਹਿਣਾ, ਜੀਵਨ ਬਦਲਦਾ ਹੈ। ਪਰ ਲੰਘੇ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ ਕਿ ਇੱਕ ਗਲਤ ਤਰੀਕੇ ਨਾਲ ਕੱਟ ਲਿਆ ਜਾਂਦਾ ਹੈ, ਇੱਕ ਹਾਦਸਾ ਵਾਪਰ ਜਾਂਦਾ, ਉਹ ਤੋਂ ਬਾਅਦ ਇੱਕ ਹੋਰ ਹਾਦਸੇ ਦਾ ਜ਼ਿਕਰ ਆਉਂਦਾ ਹੈ ਤੇ ਲਓ ਜੀ, ਕਹਿੰਦੇ ਜੀ ਟਰੱਕ ਡਰਾਈਵਰਾਂ ਨੂੰ ਤੋਰੋ, ਟਰੱਕ ਡਰਾਈਵਰਾਂ ਨੂੰ ਤੋਰੋ। ਇਸ ਮਾਮਲੇ 'ਚ ਅਮਰੀਕਾ ਦੇ ਇੱਕ ਸਟੇਟ ਦੇ ਹਵਾਲੇ ਨਾਲ 17,000 ਪੰਜਾਬੀ ਡਰਾਈਵਰ ਪੰਜਾਬ ਪਰਤ ਸਕਦੇ ਨੇ। 17,000 ਜੇ ਇਕੱਲੇ ਕੈਲੀਫੋਰਨੀਆ 'ਚੋਂ ਪੰਜਾਬੀ ਡਰਾਈਵਰ, ਸਿੱਖ ਡਰਾਈਵਰਾਂ ਨੂੰ ਘਰੇ ਤੋਰਿਆ ਜਾਂਦਾ, ਤਾਂ ਫਿਰ ਜੇ ਇਹ ਕਵਾਇਦ ਗਾਂਹ ਤੱਕ ਵਧੀ, ਪੂਰੇ ਮੁਲਕ ਤੱਕ ਵਧੀ, ਤਾਂ ਫਿਰ ਕਿੰਨਾ ਅਸਰ ਪੈਣਾ? ਉੱਥੋਂ ਦੇ ਕਾਰੋਬਾਰ ਤੇ ਤਾਂ ਅਸਰ ਪੈਣਾ, ਉੱਥੋਂ ਦੇ ਕੰਮ ਤੇ ਤਾਂ ਅਸਰ ਪੈਣਾ, ਪੰਜਾਬੀ ਪਰਿਵਾਰਾਂ ਤੇ ਤਾਂ ਅਸਰ ਪੈਣਾ, ਭਾਰਤ ਸਰਕਾਰ ਤੇ ਸੂਬਾ ਸਰਕਾਰ ਤੇ ਵੀ ਅਸਰ ਪੈਣਾ। ਉਹ ਪਰਿਵਾਰ ਜਿਹੜੇ ਉੱਥੋਂ ਉੱਜੜ ਕੇ ਇੱਧਰ ਨੂੰ ਆਉਣਗੇ ਜਾਂ ਕਿਸੇ ਹੋਰ ਮੁਲਕ ਦਾ ਰੁਖ ਕਰਨਗੇ, ਉਹਨਾਂ ਨੇ ਜਿੰਨੀ ਕੁ ਜਮ੍ਹਾਂ ਪੂੰਜੀ ਮਾੜੀ ਮੋਟੀ ਜੇ ਕੋਈ ਜੋੜੀ ਵੀ ਹੋਊਗੀ, ਅੱਵਲ ਮਾਤਾ ਇਹੋ ਜਿਹੇ ਮੁਲਕਾਂ ਦੇ ਵਿੱਚ ਕਿਸ਼ਤਾਂ 'ਚ ਸਾਰਾ ਕੁਝ ਲੰਘ ਜਾਂਦਾ। ਦੇਖਣ ਨੂੰ ਚਕਾਚੌਂਧ ਵਾਲੀ ਜ਼ਿੰਦਗੀ ਲੱਗਦੀ ਹੈ, ਪਰ ਕਿਸ਼ਤਾਂ 'ਚ ਜ਼ਿੰਦਗੀ ਟੱਪ ਜਾਂਦੀ ਹੈ। ਉਹਦੇ ਬਾਵਜੂਦ ਵੀ ਆਪਾਂ ਮੰਨ ਕੇ ਚੱਲੀਏ ਕਿ ਜੇ ਉਹਨਾਂ ਨੇ ਚੰਦ ਛਿੱਲੜ ਜੋੜੇ ਵੀ ਹੋਣੇ ਤਾਂ ਉਹ ਇਸ ਤਬਦੀਲੀ 'ਚ ਕਿਸੇ ਹੋਰ ਮੁਲਕ ਜਾਣ 'ਚ ਜਾਂ ਇੱਧਰ ਆਉਣ 'ਚ ਲੱਗ ਜਾਣੇ। ਹੁਣ ਸਵਾਲ ਇਹ ਹੈ ਕਿ ਜੇ ਇੱਕ ਕੁਤਾਹੀ ਹੋਈ, ਇੱਕ ਗਲਤੀ ਹੋਈ, ਤੇ ਉਹਦੇ ਤਹਿਤ ਤੁਸੀਂ ਜਾਂਚ ਕਰੋ। ਉਹ ਦਰੁਸਤ ਫਾਰਮੂਲਾ ਕਿ ਜਿੰਨੇ ਸੜਕਾਂ ਦੇ ਉੱਤੇ ਟਰੱਕ, ਟੈਕਸੀਆਂ, ਵਾਹਨ ਚੱਲ ਰਹੇ ਨੇ ਅਮਰੀਕਾ ਦੀ ਧਰਤੀ ਤੇ, ਉਹਨਾਂ ਦੇ ਸਾਰਿਆਂ ਦੇ ਲਾਇਸੈਂਸ, ਉਹਨਾਂ ਸਾਰਿਆਂ ਦੇ ਕਾਗਜ਼, ਉਹਨਾਂ ਸਾਰਿਆਂ ਦੀ ਮਾਨਤਾ ਹੈ, ਜਿਹੜੇ ਡਰਾਈਵਰ ਨੇ, ਕੰਡਕਟਰ ਨੇ, ਉਹਦੇ ਨਾਲ ਜੁੜਿਆ ਹੋਰ ਅਮਲਾ ਫਲ ਹੈ, ਉਹ ਕਾਨੂੰਨੀ ਤੌਰ ਤੇ ਉੱਥੇ ਰਹਿੰਦੇ ਨੇ, ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਨੇ, ਕਰੋ ਜਾਂਚ। ਪਰ ਜਿਹੜੇ ਸਹੀ ਪ੍ਰਕਿਰਿਆ ਤਹਿਤ ਉੱਥੇ ਗਏ ਜਾਂ ਉਹ ਮੰਨ ਲਓ ਸ਼ਰਨ ਲੈ ਕੇ ਉੱਥੇ ਗਏ ਤੇ ਉੱਥੇ ਉਹਨਾਂ ਨੂੰ ਮਾਨਤਾ ਮਿਲੀ, ਤੇ ਉਹ ਮਾਨਤਾ ਮਿਲਣ ਤੋਂ ਬਾਅਦ ਉਹਨਾਂ ਨੇ ਉੱਥੇ ਦੇ ਸਿਸਟਮ ਦੇ ਤਹਿਤ ਡਰਾਈਵਿੰਗ ਲਾਇਸੈਂਸ ਹਾਸਲ ਕੀਤਾ, ਜਿਹੜੇ ਸਿੱਖ ਡਰਾਈਵਰਾਂ ਨੂੰ, ਪੰਜਾਬੀ ਡਰਾਈਵਰਾਂ ਨੂੰ ਤੁਸੀਂ ਹੁਣ ਵਿਹਲੇ ਕਰਨ ਲੱਗੇ ਹੋ ਕਿ ਜੀ ਲਾਇਸੈਂਸ ਰੱਦ ਕਰਨ ਵਾਲੀ ਨੀਤੀ ਅਸੀਂ ਬਣਾਈ ਆ, ਇਸ ਲਈ ਜੀ ਤੁਹਾਡਾ ਤਾਂ ਕਾਨੂੰਨੀ ਮਾਨਤਾ ਖਤਮ ਹੋ ਗਈ ਤੇ ਇਸ ਲਈ ਹੁਣ ਤੁਹਾਨੂੰ ਘਰੇ ਤੋਰਿਆ ਜਾਊਗਾ, ਇਹ ਜਿਹੜੀ ਨੀਤੀ ਅਪਣਾਈ ਆ ਜਨਾਬ, ਇਹਦਾ ਆਧਾਰ ਕੀ ਹੈ?
ਜੇ ਉਹ ਟਰੱਕ ਚਲਾ ਰਹੇ ਨੇ ਤੇ ਜੇ ਉਹਨਾਂ ਕੋਲ ਉੱਥੋਂ ਦੇ ਅਧਿਕਾਰਤ ਲਾਇਸੈਂਸ ਦਸਤਾਵੇਜ਼ ਹੈਗੇ ਨੇ, ਫਿਰ ਉਹ ਦਸਤਾਵੇਜ਼ ਘਰੋਂ ਤਾਂ ਲੈ ਕੇ ਨਹੀਂ ਆਏ, ਉਹ ਪੰਜਾਬੋਂ ਤਾਂ ਆਪਣੇ ਪਿੰਡੋਂ ਤਾਂ ਲੈ ਕੇ ਨਹੀਂ ਆਏ, ਉਹ ਭਾਰਤ ਸਰਕਾਰ ਤੋਂ ਤਾਂ ਮੋਹਰ ਲਵਾ ਕੇ ਨਹੀਂ ਲੈ ਕੇ ਆਏ। ਉਹਨਾਂ ਨੇ ਉੱਥੇ ਆ ਕੇ ਟੈਸਟ ਦਿੱਤੇ ਹੋਣੇ, ਉੱਥੇ ਆ ਕੇ ਉਹਨਾਂ ਨੇ ਤੁਹਾਡੇ ਰੂਲ ਫੋਲੋ ਕੀਤੇ ਹੋਣੇ, ਉੱਥੇ ਆ ਕੇ ਉਹਨਾਂ ਨੇ ਲਾਇਸੈਂਸ ਹਾਸਲ ਕੀਤੇ ਹੋਏ ਤੇ ਉਹਦੇ ਤਹਿਤ ਉਹ ਟਰੱਕ ਚਲਾ ਰਹੇ। ਹਾਂ, ਤੁਹਾਨੂੰ ਕਿਸੇ ਦੇ ਉਮਰ ਦੇ ਕਰਕੇ ਲੱਗਦਾ ਹੈ ਕਿ ਇੰਨੇ ਸਾਲ ਹੋ ਗਏ ਜੀ, ਨਵਿਆਉਣ ਦੇ ਵਿੱਚ ਕੋਈ ਸ਼ੰਕੇ ਸ਼ੋਭਿਆ, ਤਾਂ ਦੁਬਾਰਾ ਟੈਸਟ ਲੈ ਲਓ ਭਾਈ। ਨਿਯਮ ਦੇ ਤਹਿਤ ਕੋਈ ਸਮਾਂ ਹੱਦ ਘੱਟ ਵੱਧ ਕਰਨੀ ਹੈ ਲਾਇਸੈਂਸ ਰਿਨਿਊ ਕਰਨ ਦੀ, ਉਹ ਕਰ ਲਓ ਭਾਈ। ਪਰ ਇਹ ਕਿਹੜਾ ਤਰੀਕਾ ਹੈ ਕਿ ਜੀ ਅਸੀਂ ਮੋਟਰ ਵਾਹਨ ਵਿਭਾਗ ਦੀ ਕੈਲੀਫੋਰਨੀਆ ਦੇ ਵਿੱਚ ਇਹ ਪਾਲਿਸੀ ਬਣਾ ਲਈ ਕਿ ਜੀ ਆਪਾਂ ਲਾਇਸੈਂਸ ਰੱਦ ਕਰਨਾ ਹੈ, ਤੇ ਰੱਦ ਕਰਨ ਦਾ ਨਤੀਜਾ ਇਹ ਹੋਣਾ ਕਿ ਕੈਲੀਫੋਰਨੀਆ ਚੋਂ ਹੀ 17,000 ਡਰਾਈਵਰ ਵਿਹਲੇ ਕਰ ਦੇਣੇ ਆ। ਠੀਕ ਹੈ, ਫਿਰ ਉਹਨਾਂ ਨੇ ਹੁਣ ਕੇਸ ਫਾਈਲ ਕੀਤਾ। ਬਕਾਇਦਾ ਤੌਰ ਤੇ ਸਿੱਖਾਂ ਦੇ ਨਾਗਰਿਕ ਅਧਿਕਾਰਾਂ ਦੀ ਰਾਖੀ ਕਰਨ ਵਾਲੀ ਸੰਸਥਾ ਸਿੱਖ ਕੋਲੀਸ਼ਨ ਅਤੇ ਸਾਨ ਫਰਾਂਸਿਸਕੋ ਆਧਾਰਿਤ ਏਸ਼ੀਅਨ ਲਾ ਕੌਕਸ, ਉਹਨੇ ਕੈਲੀਫੋਰਨੀਆ ਦੇ ਇਸ ਮੋਟਰ ਵਾਹਨ ਵਿਭਾਗ ਦਾ ਜਿਹੜਾ ਇਹ ਲਾਇਸੈਂਸ ਰੱਦ ਕਰਨ ਵਾਲੀ ਨੀਤੀ ਹੈ, ਇਹਨੂੰ ਚੈਲੰਜ ਕੀਤਾ ਅਦਾਲਤ 'ਚ। ਉਹ ਕਹਿੰਦੇ ਇੰਜ ਕਿਵੇਂ ਕਰ ਸਕਦੇ ਹੋ ਤੁਸੀਂ? ਸੋ ਹੁਣ ਦੇਖਣਾ ਹੋਏਗਾ ਕਿ ਉੱਥੇ ਕੀ ਅਸਰ ਪੈਂਦਾ। 48 ਦੇ ਕਰੀਬ ਟਰੱਕ ਚਾਲਕ ਉੱਥੇ ਗ੍ਰਿਫਤਾਰ ਵੀ ਨੇ, ਜਿਨ੍ਹਾਂ ਚੋਂ 30 ਤਾਂ ਭਾਰਤੀ ਨੇ ਤੇ ਉਹਨਾਂ 'ਚ ਪੰਜਾਬੀ ਵੀ ਨੇ। ਹੁਣ ਓਵਰਆਲ ਜਿਹੜਾ 17,000 ਕੈਲੀਫੋਰਨੀਆ 'ਚ ਡਰਾਈਵਰਾਂ ਦੇ ਉੱਤੇ ਅਸਰ ਪੈਣਾ, ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਦੀ ਸਿੱਖ ਆਰਗੇਨਾਈਜੇਸ਼ਨ ਨੇ ਅਦਾਲਤ ਦੇ ਵਿੱਚ ਇਹ ਕੇਸ ਰੱਖਿਆ ਤੇ ਹੁਣ ਉੱਥੋਂ ਜੋ ਫੈਸਲਾ ਆਉਂਦਾ, ਉਹ ਤੋਂ ਬਾਅਦ ਇਹਨਾਂ ਦਾ ਭਵਿੱਖ, ਮਤਲਬ ਤਲਵਾਰ ਲਟਕ ਗਈ। ਇਹ 17,000 ਡਰਾਈਵਰਾਂ ਦਾ ਮਸਲਾ ਨਹੀਂ ਹੈ, ਇਹ 17,000 ਪਰਿਵਾਰਾਂ ਦਾ ਮਸਲਾ ਹੈ। ਔਰ ਪਰਿਵਾਰ ਵੀ ਉਹ ਜਿਨ੍ਹਾਂ ਦਾ ਕਨੈਕਸ਼ਨ ਭਾਰਤ 'ਚ ਵੀ ਇੱਧਰ ਜੁੜਿਆ ਹੋਊਗਾ, ਦੋ ਟੱਬਰ ਚਾਰ ਟੱਬਰ ਇੱਧਰ ਵੀ ਉਹ ਸਾਰੇ ਪਲਦੇ ਹੋਣਗੇ। ਤੇ ਜੇ ਉੱਧਰੋਂ ਬੇਦਾਵਾ ਮਿਲ ਗਿਆ ਤੇ ਉੱਧਰੋਂ ਜਹਾਜ਼ ਚੜ੍ਹਾ ਤੇ ਫਿਰ ਉਹ ਇੱਧਰ ਆ ਕੇ ਕੀ ਕਰਨਗੇ? ਇਹੀ ਡਰਾਈਵਿੰਗ ਦਾ ਕਾਰੋਬਾਰ ਇੰਨਾ ਆਸਾਨ ਹੈ ਉਰੇ ਆ ਕੇ ਉਸ ਤਰ੍ਹਾਂ ਦੇ ਮਾਹੌਲ ਚੋਂ ਨਿਕਲ ਕੇ ਆ ਕੇ ਉਰੇ ਸੈਟਲ ਹੋਣਾ? ਬੱਚਿਆਂ ਤੇ ਪਰਿਵਾਰ ਤੇ ਸਾਡੀਆਂ ਸਰਕਾਰਾਂ, ਸਾਡਾ ਸਿਸਟਮ ਇਸ ਦਾ ਵਜਨ ਚੱਕਣ ਦੇ ਸਮਰੱਥ ਹੈ? ਇਹ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਚੁਣੌਤੀ ਜਿਸ ਤਰ੍ਹਾਂ ਕਈ ਮੁਲਕਾਂ 'ਚ ਅਸੀਂ ਲਗਾਤਾਰ ਜਾ ਰਹੇ ਹਾਂ ਤੇ ਉੱਥੋਂ ਦੇ ਲੋਕ ਹੁਣ ਤਲਖੀ ਨਾਲ ਇਹੋ ਜਿਹੇ ਫੈਸਲੇ ਲੈ ਰਹੇ ਨੇ, ਉਹਦੇ ਵਿੱਚ ਕਿੱਥੇ ਸਿਸਟਮ 'ਚ ਖਾਮੀ ਹੈ, ਕਿੱਥੇ ਸਾਡੇ 'ਚ ਖਾਮੀ ਹੈ, ਕਿੱਥੇ ਵਿਗਾੜ ਹੈ, ਉਸ ਨੂੰ ਦਰੁਸਤ ਕਰਨ ਦੇ ਲਈ ਜੇ ਕੋਈ ਚਾਰਾਜੋਈ ਨਾ ਹੋਈ ਤਾਂ ਇਹ ਇੱਕ ਕੈਲੀਫੋਰਨੀਆ ਨਹੀਂ, ਹਰ ਸੂਬੇ 'ਚੋਂ ਜੇਕਰ ਅਜਿਹੀ ਕਾਰਵਾਈ ਹੋਈ ਤਾਂ ਫਿਰ ਭਾਰਤ ਸਰਕਾਰ ਨੂੰ, ਸੂਬਾ ਸਰਕਾਰਾਂ ਨੂੰ ਇਸ ਤੇ ਗੌਰ ਕਰਨਾ ਪੈਣਾ ਹੈ। ਇਹ ਤੋਂ ਪਹਿਲਾਂ ਕਿ ਦੇਰ ਹੋ ਜਾਵੇ, ਇਸ ਮਸਲੇ ਨੂੰ ਗੰਭੀਰਤਾ ਨਾਲ ਵਾਚਣਾ ਪੈਣਾ ਕਿ ਜੇਕਰ ਇੰਜ ਉੱਧਰੋਂ ਆਮਦ ਆਉਣੀ ਸ਼ੁਰੂ ਹੋਈ ਤਾਂ ਅਸੀਂ ਕਰਾਂਗੇ ਕੀ ਜਨਾਬ? ਬੀਬੀ ਨਵਜੋਤ ਕੌਰ ਸਿੱਧੂ, ਕਹਿੰਦੇ ਜੀ ਤੇਜ਼ ਤੇਜ਼ ਤਰਾਰ ਲੀਡਰ ਹੈ, ਨਵਜੋਤ ਸਿੰਘ ਸਿੱਧੂ ਦੀ ਪਤਨੀ ਹੈ, ਤੇ ਜੇ ਨਵਜੋਤ ਸਿੰਘ ਸਿੱਧੂ ਕੋਈ ਇਸ਼ਾਰਾ ਕਰਦੇ ਨੇ, ਉਹਦੇ ਤਹਿਤ ਇਹ ਕਾਰਵਾਈ ਹੁੰਦੀ ਹੈ, ਤੇ ਇਹ ਅਗਲਾ ਕੋਈ ਨਵਾਂ ਨਿਸ਼ਾਨਾ ਰੱਖ ਕੇ ਕੁਝ ਵੀ ਗੱਲ ਕਰਦੇ ਆ। ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ, ਜਿਸ ਤਰ੍ਹਾਂ ਉਹਨਾਂ ਨੇ ਮੁੱਖ ਮੰਤਰੀਆਂ ਦੇ ਸੌਦੇ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ, ਪਾਰਟੀ ਦੇ ਅੰਦਰ ਤਾਂ ਤਰਥੱਲੀ ਮਚੀ, ਦੂਜੀਆਂ ਪਾਰਟੀਆਂ ਦੇ ਵੀ ਕੰਨ ਖੜ੍ਹੇ ਹੋਏ ਕਿ ਹੁਣ ਸਿੱਧੂ ਜੋੜਾ ਕਿਹੜਾ ਰਾਹ ਅਖਤਿਆਰ ਕਰਨ ਜਾ ਰਿਹਾ। ਥੋੜ੍ਹੀ ਥੋੜ੍ਹੀ ਮੁਸਕ ਇਸ ਗੱਲ ਤੋਂ ਆਈ ਸੀ ਜਦੋਂ ਰਾਜਪਾਲ ਨੂੰ ਮਿਲਣ ਜਾਂਦੇ ਨੇ ਜੀ, ਚਿੱਠੀ ਪੱਤਰ ਦਿੰਦੇ ਨੇ ਜੀ, ਮੀਡੀਆ 'ਚ ਆ ਕੇ ਬਿਆਨ ਵੀ ਦਿੰਦੇ ਨੇ ਜੀ ਕਿ ਮੈਂ ਤਾਂ ਚੰਡੀਗੜ੍ਹ ਦਾ ਮਸਲਾ ਅਮਿਤ ਸ਼ਾਹ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਸਾਡੇ ਕਹੇ ਤੇ ਮੰਨਿਆ ਹੈ ਜੀ, ਮੈਂ ਤਾਂ ਜੀ ਪੰਜਾਬ ਯੂਨੀਵਰਸਿਟੀ ਦਾ ਮਸਲਾ ਅਮਿਤ ਸ਼ਾਹ ਦੇ ਧਿਆਨ 'ਚ ਲਿਆਂਦਾ, ਫਿਰ ਉਹਨਾਂ ਨੇ ਫੈਸਲਾ ਪਲਟਿਆ। ਸੋ ਇੱਕ ਤਰੀਕੇ ਨਾਲ ਨਵਜੋਤ ਕੌਰ ਸਿੱਧੂ ਇੱਕ ਪਾਸੇ ਜਿਹੜੀ ਪਾਰਟੀ 'ਚ ਨੇ ਉਸ ਪਾਰਟੀ ਦੇ ਹਵਾਲੇ ਨਾਲ ਵਿਵਾਦਾਂ 'ਚ ਆ ਰਹੇ ਨੇ ਜਾਂ ਵਿਵਾਦ ਪੈਦਾ ਹੋ ਰਹੇ ਨੇ ਜਾਂ ਵਿਵਾਦ ਖੜ੍ਹੇ ਕੀਤੇ ਜਾ ਰਹੇ ਨੇ, ਦੂਸਰੇ ਪਾਸੇ ਉਹ ਇਹ ਦਰਸਾਉਣ ਦੀ, ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਮੈਂ ਬੀਜੇਪੀ ਦੇ ਲੀਡਰਾਂ ਤੋਂ ਕੰਮ ਕਰਾ ਰਹੀ ਹਾਂ, ਸਾਡਾ ਉਧਰ ਤਾਲੁਕਾਤ ਕਨੈਕਸ਼ਨ ਹੈਗਾ। ਨਵਜੋਤ ਸਿੰਘ ਸਿੱਧੂ ਚੁੱਪ। ਇਹ ਸਾਰਾ ਖਿਲਾਰਾ ਜਿੱਦਾਂ ਠੰਡਾ ਹੋਣ ਲੱਗਿਆ ਤੇ ਫਿਰ ਉਹ ਜੇ ਥੋੜ੍ਹੇ ਜਿਹੀ ਮਤਲਬ ਬਲਦੀ ਅੱਗ ਠੰਡੀ ਹੋਣ ਲੱਗ ਜਾਵੇ ਤੇ ਪਾਥੀ ਧੂੰਆਂ ਛੱਡਣ ਲੱਗ ਜਾਵੇ, ਫਿਰ ਫੂਕ ਮਾਰਨੀ ਪੈਂਦੀ ਹੈ ਫੂਕਣੇ ਨਾਲ, ਤੇ ਫਿਰ ਲਾਟ ਜਿਹੀ ਬਲ ਕੱਢ ਚੜ੍ਹਦੀ ਆ। ਚਲੋ ਹੁਣ ਇਹ ਦੁਬਾਰਾ ਫੂਕ ਮਾਰੀ ਹੈ ਨਵਜੋਤ ਕੌਰ ਸਿੱਧੂ ਨੇ। ਹੁਣ ਬੀਬੀ ਨਵਜੋਤ ਕੌਰ ਸਿੱਧੂ ਕਹਿੰਦੀ ਕਿ ਮੈਂ ਬਚਾਉਣੀਆਂ ਨੇ ਭਾਈ ਅਵਾਰਾ ਗਊਆਂ, ਤੇ ਪੰਜਾਬ ਦੇ ਵਿੱਚ ਇੰਨੀਆਂ ਅਵਾਰਾ ਗਊਆਂ ਨੇ, ਇੰਨੇ ਅਵਾਰਾ ਪਸ਼ੂ ਨੇ, ਉਹਦੇ ਲਈ ਜਿਹੜੇ ਪਾਲ ਕੇ ਦੁੱਧ ਲੈ ਕੇ ਛੱਡ ਦਿੰਦੇ ਨੇ, ਮੈਂ ਤਾਂ ਉਹਨਾਂ ਤੋਂ ਵੀ ਵਸੂਲੀ ਕਰਾਉਂਗੀ। ਜਿਹੜੇ ਸੜਕਾਂ ਦੇ ਉੱਤੇ ਇੰਜ ਮਤਲਬ ਛੱਡ ਕੇ ਫਿਰ ਆਪਣੇ ਆਪ ਨੂੰ NGO ਬਣਾ ਕੇ ਭਗਤ ਬਣ ਕੇ ਦਮ ਭਰਦੇ ਨੇ, ਮੈਂ ਤਾਂ ਉਹਨਾਂ ਨੂੰ ਵੀ ਕਟਹਿਰੇ 'ਚ ਖੜ੍ਹਾ ਕਰੂੰਗੀ। ਮੈਂ ਤਾਂ ਸਰਕਾਰ ਨੂੰ ਵੀ ਘੇਰੂੰਗੀ ਕਿ ਸਰਕਾਰ ਕੋਲ ਇੰਨੀ ਜ਼ਮੀਨ ਪਈ ਆ, ਇੰਨੇ ਕਬਜ਼ੇ ਨੇ, ਇੰਨੀ ਸਰਕਾਰੀ ਵਿਹਲੀ ਪਈ ਆ, ਉਹ ਜ਼ਮੀਨਾਂ ਇਸ ਕੰਮ ਲਈ ਵਰਤੀਆਂ ਜਾਣ। ਜਾਂ ਤਾਂ ਬੀਬੀ ਨਵਜੋਤ ਕੌਰ ਸਿੱਧੂ ਇਹ ਆਪਣੇ ਨਾਂ ਤੇ, ਆਪਣੇ ਪਰਿਵਾਰ ਦੇ ਨਾਂ ਤੇ, ਆਪਣੇ ਜੋੜੇ ਦੇ ਨਾਂ ਤੇ, ਆਪਣੀ ਪਾਰਟੀ ਦੇ ਨਾਂ ਤੇ, ਆਪਣੀ ਕਿਸੇ ਸੰਸਥਾ ਦੇ ਨਾਂ ਤੇ ਇਹ ਲੜਾਈ ਵਿੱਢਦੇ, ਤਦ ਲੱਗਦਾ ਕਿ ਉਹਦੇ ਵਿੱਚ ਉਹਨਾਂ ਦੀ ਸਮਾਜਿਕ ਸੇਵਾ ਦੀ ਇੱਛਾ ਜਾਗੀ ਆ, ਤੇ ਉਹ ਸਮਾਜਿਕ ਸੇਵਾ ਕੱਲ੍ਹ ਨੂੰ ਰਾਜਨੀਤੀ ਫਲ ਦੇ ਜਾਵੇ, ਵੱਖਰਾ ਗੱਲ ਹੈ, ਗੱਲ ਨਹੀਂ। ਬੀਬੀ ਨਵਜੋਤ ਕੌਰ ਸਿੱਧੂ ਕਹਿੰਦੀ ਮੈਂ ਚਿੱਠੀ ਲਿਖਤੀ ਵਿਸ਼ਵ ਹਿੰਦੂ ਪ੍ਰੀਸ਼ਦ ਨੂੰ, ਤੋਗੜੀਆ ਹੋਰੀਂ ਸਭ ਦੇ ਧਿਆਨ 'ਚ ਹੋਣਾ ਉਹ ਨਾਮ। ਸੋ ਉਹ ਸੰਸਥਾ ਜਿਹੜੀ ਵਿਚਾਰਕ ਤੌਰ ਤੇ ਭਾਰਤੀ ਜਨਤਾ ਪਾਰਟੀ ਦਾ ਹੀ ਇੱਕ ਵਿੰਗ ਦੇ ਰੂਪ 'ਚ ਹੈ, ਜਾਂ ਉਸੇ ਵਿਚਾਰਧਾਰਾ ਦੀ ਹੈ, ਉਸੇ ਵਿੱਚੋਂ ਨਿਕਲਿਆ ਵਿੰਗ ਹੈ, ਜਾਂ ਉਸੇ ਦਾ ਹੀ ਰੂਪ ਹੈ, ਉਹ ਵਿਸ਼ਵ ਹਿੰਦੂ ਪ੍ਰੀਸ਼ਦ ਉਸ ਦੇ ਤਾਲਮੇਲ ਨਾਲ ਕਹਿੰਦੀ ਪੰਜਾਬ ਦੇ ਵਿੱਚ ਇੱਕ ਅੰਦੋਲਨ ਖੜ੍ਹਾ ਕਰਨਾ। ਉਹ ਚਿੱਠੀ ਬੋਲਦੀ ਹੈ।
ਕਿ ਜੀ ਇੰਨੀ ਜ਼ਮੀਨਾਂ ਨੇ ਪਈਆਂ ਨੇ, ਆਹ ਜ਼ਮੀਨਾਂ ਅਸੀਂ ਲੈ ਲੈਣੀਆਂ ਨੇ ਤੇ ਉਹ ਜ਼ਮੀਨਾਂ ਦੇ ਵਿੱਚ ਅਸੀਂ ਫਿਰ ਉਹ ਜਿਵੇਂ ਅੱਗੇ ਨਹੀਂ ਹੁੰਦਾ ਸੀ ਕਿ ਪਿੰਡਾਂ ਨੇ ਪਸ਼ੂ ਚਰਨ ਦੇ ਲਈ ਖੁੱਲ੍ਹੀ ਜਗ੍ਹਾ ਛੱਡੀ ਆ, ਉੱਥੇ ਦਿਨ 'ਚ ਪਸ਼ੂ ਛੱਡ ਦਿਓ, ਚਾਰ ਕੇ ਸ਼ਾਮ ਨੂੰ ਘਰੇ ਲਿਆਓ, ਦੁੱਧ ਚੋ ਲਓ। ਸੋ ਉਹ ਚਾਰਾਗਾਹ ਉਹੀ ਜਿਹੀਆਂ ਖੁੱਲ੍ਹੀਆਂ ਚਰਾਂਦਾ ਬਣਾਉਣੀਆਂ ਨੇ, ਚਾਰਗਾਹ ਬਣਾਉਣੀਆਂ ਨੇ ਕਿ ਉੱਥੇ ਪਸ਼ੂ ਆਇਆ ਕਰਨ, ਗਊ ਆਇਆ ਕਰਨ ਤੇ ਚਰਿਆ ਕਰੇ, ਤੇ ਉਹ ਅਵਾਰਾ ਪਸ਼ੂ ਸੜਕਾਂ ਤੋਂ ਚੱਕ ਕੇ ਉੱਥੇ। ਸੁਣਨ ਨੂੰ, ਦੇਖਣ ਨੂੰ, ਸਮਝਣ ਨੂੰ ਇਹ ਬੜਾ ਚੰਗਾ ਲੱਗਦਾ, ਕਿਉਂਕਿ ਪੰਜਾਬ ਜਾਂ ਮੁਲਕ ਇਹ ਪਹਿਲੂਆਂ ਤੋਂ ਪੀੜਤ ਹੈ। ਬਾਕੀ ਪਸ਼ੂਆਂ ਦੇ ਮਾਮਲੇ ਦੇ ਵਿੱਚ ਤਾਂ ਮਤਲਬ ਚਮੜਾ ਲਾਹ ਲਓ, ਵੇਚ ਲਓ, ਕੁਛ ਕਰ ਲਓ, ਮੀਟ ਬਣਾ ਲਓ, ਕੁਛ ਬਣਾ ਲਓ। ਗਊ ਦੇ ਮਾਮਲੇ ਦੇ ਵਿੱਚ ਧਾਰਮਿਕ ਪੱਖ ਤੋਂ ਆ ਕੇ ਵਿਵਾਦ ਖੜ੍ਹਾ ਹੋ ਜਾਂਦਾ ਤੇ ਲੋਕ ਇਸ ਲਈ ਇਸ ਮਸਲੇ ਤੋਂ ਕਿਨਾਰਾ ਕਰਨ ਲੱਗੇ। ਲੋਕ ਤਾਂ ਗਊਆਂ ਤੋਂ ਵੀ ਕਿਨਾਰਾ ਕਰਨ ਲੱਗੇ, ਬਾਈ ਰੱਖੋ ਹੀ ਨਾ। ਵੈਸੇ ਜਦੋਂ ਤੱਕ ਦੇਸੀ ਗਊਆਂ ਪਲਦੀਆਂ ਸੀ ਤਦ ਤੱਕ ਇਹ ਮਸਲਾ ਵੀ ਨਹੀਂ ਹੁੰਦਾ ਸੀ, ਕਿਉਂਕਿ ਉਹ ਅਖੀਰ ਤੱਕ ਲਗਭਗ ਦੁੱਧ ਦਿੰਦੀਆਂ ਰਹਿੰਦੀਆਂ ਸੀ। ਹੁਣ ਆਹ ਦੇਸੀ ਗਊਆਂ ਆ ਗਈਆਂ ਜੀ, 20 ਲੀਟਰ ਜੀ, 30 ਲੀਟਰ ਜੀ, 40 ਲੀਟਰ ਜੀ, ਤੇ ਸਾਲ, 2 ਸਾਲ, 4 ਸਾਲ, 5 ਸਾਲ ਬਾਅਦ ਜਦੋਂ ਫੰਡਰ ਹੋ ਜਾਂਦੇ ਫਿਰ ਛੱਡ ਦਿਓ ਜੀ ਸੜਕ ਤੇ। ਮਤਲਬ ਇਹ ਵੀ ਇੱਕ ਪਹਿਲੂ ਹੈਗਾ। ਅਸੀਂ ਉਹ ਪਾਲੀਏ, ਅਸੀਂ ਉਹ ਦੁੱਧ ਪੀਈਏ ਤੇ ਅਸੀਂ ਉਹ ਛੱਡ ਦਈਏ ਤੇ ਬਾਅਦ ਚੋਂ ਸਾਡੀਆਂ ਹੀ ਫਸਲਾਂ ਨੂੰ ਪਵੇ, ਸਾਡੇ ਖੇਤਾਂ ਨੂੰ ਪਵੇ, ਸਾਡੇ ਹੀ ਪਰਿਵਾਰਾਂ ਦੇ ਜੀਆਂ ਲਈ ਸੜਕਾਂ ਦੇ ਨੁਕਸਾਨ ਕਰੇ। ਸੋ ਇਸ ਲਈ ਜ਼ਿੰਮੇਵਾਰੀ ਤੋਂ ਸਾਡਾ ਵੀ ਭੱਜਣਾ, ਪਰ ਵੱਡੀ ਜ਼ਿੰਮੇਵਾਰੀ ਸਿਸਟਮ ਦੀ ਵੀ ਹੈ। ਜਿਹੜੇ ਗਊ ਸੈੱਸ ਲੈਂਦੇ ਆ, ਜਿਹੜੇ ਗਊ ਦੇ ਨਾਂ ਤੇ ਵਸੂਲੀ ਕਰਦੇ ਆ, ਜਿਹੜੀਆਂ ਗਊਸ਼ਾਲਾ ਇਹਦੇ ਨਾਂ ਦੇ ਉੱਤੇ ਕਾਰੋਬਾਰ ਚਲਾਉਂਦੀਆਂ, ਲੱਖਾਂ ਕਰੋੜਾਂ ਦੀ ਰਿਟਰਨ ਹੈ, ਸੇਵਾ ਦੇ ਨਾਂ ਦੇ ਉੱਤੇ ਹੈ, ਕੱਖ ਪਾਉਣ ਦੇ ਨਾਂ ਦੇ ਉੱਤੇ, ਗਊ ਨੂੰ ਪੇੜਾ ਦੇਣ ਦੇ ਨਾਂ ਤੇ ਬਹੁਤ ਕਾਰੋਬਾਰ ਹੈ। ਪਰ ਜਿਸ ਤਰ੍ਹਾਂ ਗਿਣਤੀ ਵੱਧਦੀ ਜਾ ਰਹੀ ਹੈ, ਉਸ ਤਰੀਕਾ ਕਾਰ ਨਾਲ ਇਸ ਮਸਲੇ ਤੇ ਸਾਨੂੰ ਧਰਮ ਤੋਂ ਉੱਪਰ ਉੱਠ ਕੇ ਸੋਚਣਾ ਪੈਣਾ। ਪਰ ਇਹਦੇ ਉੱਤੇ ਕੋਈ ਬੋਲਣ ਲਈ ਤਿਆਰ ਨਹੀਂ, ਕੋਈ ਗੱਲ ਕਰਨ ਲਈ ਤਿਆਰ ਨਹੀਂ। ਫਿਰ ਉਹਦੇ ਵਿੱਚੋਂ ਨਵਜੋਤ ਕੌਰ ਸਿੱਧੂ ਬੀਬੀ ਦੀ ਰਾਜਨੀਤੀ ਨਿਕਲਦੀ ਹੈ। ਹੁਣ ਇਹ ਬੀਬੀ ਨਵਜੋਤ ਕੌਰ ਸਿੱਧੂ ਦੀ ਰਾਜਨੀਤੀ ਹੈ ਕਿ ਸਿੱਧੂ ਜੋੜੇ ਦੀ ਰਾਜਨੀਤੀ ਹੈ? ਇਹ ਸਿੱਧੂ ਮਾਡਲ ਦਾ ਨਵਾਂ ਫਾਰਮੂਲਾ ਕਿ ਇਸ ਤਰੀਕਾ ਕਾਰ ਨਾਲ ਉਹ ਪੇਸ਼ ਹੋਣ ਆ ਰਹੇ ਨੇ। ਤੇ ਇਸ ਦੇ ਤਹਿਤ ਹੁਣ ਵਾਇਆ ਵਿਸ਼ਵ ਹਿੰਦੂ ਪ੍ਰੀਸ਼ਦ ਪੰਜਾਬ ਦੇ ਵਿੱਚ ਅੰਦੋਲਨ ਛੇੜਨਾ ਹੈ ਵੀ ਪੰਜਾਬ ਦੀਆਂ ਐਨਜੀਓ ਹੈਗੀਆਂ, ਪੰਜਾਬ ਦੀਆਂ ਸੰਸਥਾਵਾਂ ਹੈਗੀਆਂ, ਪੰਜਾਬ ਦੇ ਵਿੱਚ ਗਊ ਰੱਖਿਅਕ ਹੈਗੇ। ਜ਼ਰੂਰੀ ਨਹੀਂ ਕਿ ਗਊ ਰੱਖਿਅਕ ਹਿੰਦੂ ਧਰਮ 'ਚ ਹੋਣ, ਬਾਕੀ ਧਰਮਾਂ ਦੇ ਸਾਡੇ ਮੂਹਰੇ ਕੂਕਿਆਂ ਦਾ ਇਤਿਹਾਸ ਪਿਆ ਬਹੁਤ ਵੱਡਾ। ਤੇ ਚੰਗੀ ਸੇਵਾ ਦੇ ਲਈ ਤਾਂ ਹਰ ਧਰਮ ਤਿਆਰ ਆ ਭਾਈ, ਹਰ ਧਿਰਾਂ, ਹਰ ਸੰਸਥਾਵਾਂ ਤਿਆਰ ਨੇ, ਚਾਹੇ ਉਹ ਸਿੱਖ ਸੰਸਥਾਵਾਂ ਹੋਣ, ਚਾਹੇ ਹਿੰਦੂ ਸੰਸਥਾਵਾਂ ਹੋਣ, ਚਾਹੇ ਮੁਸਲਿਮ ਈਸਾਈ ਸੰਸਥਾਵਾਂ ਹੋਣ, ਉਹਨਾਂ 'ਚ ਵੀ ਸਾਰੀਆਂ ਧਿਰਾਂ ਹੈਗੀਆਂ। ਸੋ ਉਹਨਾਂ ਨੂੰ ਲੈ ਕੇ ਤੁਰਨ ਦੀ ਬਜਾਏ, ਪੰਜਾਬ ਨੂੰ ਨਾਲ ਲੈ ਕੇ ਇਸ ਮਸਲੇ ਤੁਰਨ ਦੀ ਬਜਾਏ ਤੁਸੀਂ ਦਰਵਾਜ਼ਾ ਖੜਕਾ ਰਹੇ ਹੋ ਵਿਸ਼ਵ ਹਿੰਦੂ ਪ੍ਰੀਸ਼ਦ ਦਾ। ਇਹ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਦਰਵਾਜ਼ਾ ਖੜਕਾ ਰਹੇ ਹੋ ਕਿ ਅਗਲੀ ਰਾਜਨੀਤੀ ਕਰਨ ਦੇ ਲਈ ਬੀਜੇਪੀ ਦਾ ਦਰਵਾਜ਼ਾ ਖੜਕਾ ਰਹੇ ਹੋ? ਤੇ ਵਾਇਆ ਵਿਸ਼ਵ ਹਿੰਦੂ ਪੰਜਾਬ 'ਚ ਅੰਦੋਲਨ ਛੇੜਨ ਦੀ, ਇਸ ਮਸਲੇ ਤੇ ਵੱਡਾ ਅੰਦੋਲਨ ਕਰਨ ਦੀ ਗੱਲ ਕਰਕੇ ਬੀਬੀ ਨਵਜੋਤ ਕੌਰ ਸਿੱਧੂ ਪੰਜਾਬ ਦੇ ਵਿੱਚ ਕੋਈ ਨਵੀਂ ਸਿਆਸੀ ਅੱਗ ਤਾਂ ਨਹੀਂ ਬਾਲਣਾ ਚਾਹੁੰਦੇ? ਇਹ ਧੂਣੀ ਜਿਹੜੀ ਧੁਖਦੀ ਰਹਿੰਦੀ ਹੈ, ਉਹਦੇ ਵਿੱਚ ਨਵੀਆਂ ਫੂਕਾਂ ਮਾਰ ਕੇ ਨਵਾਂ ਭਾਂਬੜ ਤਾਂ ਨਹੀਂ ਬਾਲਣਾ ਚਾਹੁੰਦੇ? ਇਹ ਵੀ ਵਿਚਾਰਨ ਦੀ ਲੋੜ ਹੈ। ਚਲੋ, ਗੱਲ ਚਿੱਠੀ ਦੀ ਚੱਲੀ ਹੈ ਤੇ ਇੱਕ ਚਿੱਠੀ ਕੇਜਰੀਵਾਲ ਜੀ ਦੇ ਨਾਮ ਵੀ ਆਈ ਹੈ। ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਤਖਤ ਦੇ ਉੱਤੇ 11 ਸਾਲ ਰਾਜ ਕਰਨ ਵਾਲੇ, ਦੋ ਤਿੰਨ ਵਾਰ ਬੇਸ਼ੱਕ ਟਰਮ ਟੁੱਟ ਕੇ ਬਣੀ, ਮੁੱਖ ਮੰਤਰੀ ਦਾ ਅਹੁਦਾ ਮਾਣਨ ਵਾਲੇ ਉਹ ਅਰਵਿੰਦ ਕੇਜਰੀਵਾਲ ਅੱਜ ਕੱਲ੍ਹ ਪੰਜਾਬ ਰਹਿੰਦੇ ਆ। ਕਹਿਣ ਨੂੰ ਟਿਕਾਣਾ ਚਾਹੇ ਕੋਈ ਹੋਵੇ, ਕਿਸੇ ਸਮੇਂ ਗਾਜ਼ੀਆਬਾਦ ਦੇ ਵਿੱਚ ਘਰ ਸੀ, ਦਿੱਲੀ 'ਚ ਰਾਜਨੀਤੀ ਕਰਨੀ ਸ਼ੁਰੂ ਕੀਤੀ ਹੈ, ਕਹਿਣ ਨੂੰ ਹਰਿਆਣੇ ਦੇ ਜੰਮਪਲ, ਤੇ ਅੱਜ ਕੱਲ੍ਹ ਕੈਂਪ ਲੱਗਿਆ ਹੋਇਆ ਭਾਈ ਪੰਜਾਬ 'ਚ, ਤੰਬੂ ਗੱਡੇ ਨੇ ਪੰਜਾਬ 'ਚ। ਕਾਹਦੇ ਤੰਬੂ ਜਨਾਬ? 5 ਸਟਾਰ ਘਰ ਨੇ, ਪੰਜਾਬ ਦੇ ਖਜ਼ਾਨੇ ਤੋਂ ਚੱਲਦੇ ਨੇ। ਤੇ ਉਹ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਉਪ ਰਾਜਪਾਲ ਨੇ ਲੰਮੀ ਚੌੜੀ ਚਿੱਠੀ ਲਿਖੀ ਹੈ। ਚਿੱਠੀ ਦਾ ਸਾਰ ਅੰਸ਼ ਇਹ ਕਹਿੰਦਾ ਕਿ ਉਪ ਰਾਜਪਾਲ ਸਾਹਿਬ ਕਹਿੰਦੇ, ਕੇਜਰੀਵਾਲ ਜੀ ਕੀ ਗੱਲ ਹੋ ਗਈ, ਮੇਰਾ ਤਾਂ ਤੁਸੀਂ ਫੋਨ ਵੀ ਬਲੌਕ ਕੀਤਾ ਹੋਇਆ, ਤੇ ਹੁਣ ਤੁਹਾਨੂੰ ਦਿੱਲੀ ਦਾ ਫਿਕਰ ਨਹੀਂ ਜੀ, ਦਿੱਲੀ ਦੀ ਚਿੰਤਾ ਨਹੀਂ ਆਉਂਦੀ ਜੀ? ਤੁਸੀਂ ਸਿਆਸਤ ਕਰਦੇ ਰਹੇ ਹੋ, ਦਿੱਲੀ 'ਚ ਰਾਜ ਕਰਦੇ ਰਹੇ ਹੋ, ਤੇ ਤੁਹਾਡੀਆਂ ਸਰਕਾਰ ਦੇ ਸਮੇਂ ਦੀਆਂ ਇੰਨੀਆਂ ਖਾਮੀਆਂ ਨੇ ਜੀ, ਤੇ ਤੁਸੀਂ ਲੋਕਾਂ ਨੂੰ ਐਂ ਛੱਡ ਕੇ ਕਿਉਂ ਚਲੇ ਗਏ ਜੀ? ਹੁਣ ਲੋਕ ਮੁੱਦਿਆਂ ਲਈ ਲੜ ਲਓ, ਵਿਰੋਧੀ ਧਿਰ ਦਾ ਰੋਲ ਨਿਭਾ ਲਓ। ਕਾਫੀ ਕੁਝ ਚੇਤੇ ਕਰਾਇਆ, ਸ਼ੀਸ਼ ਮਹਿਲ ਤੋਂ ਲੈ ਕੇ ਹੋਰ ਸਾਰੇ ਮਸਲਿਆਂ ਦੇ ਵਿੱਚ ਕੇਜਰੀਵਾਲ ਨੂੰ ਕਟਹਿਰੇ 'ਚ ਖੜਾ ਕੀਤਾ ਉਸ ਚਿੱਠੀ ਨੇ। ਪਰ ਹੋ ਸਕਦਾ ਕਿ ਉਸ ਚਿੱਠੀ ਦਾ ਜਵਾਬ ਕੇਜਰੀਵਾਲ ਜੀ ਦੇਣ, ਹੋ ਸਕਦਾ ਉਹ ਚਿੱਠੀ ਦਾ ਜਵਾਬ ਪੰਜਾਬ ਦੀ ਸਰਕਾਰ ਦੇ ਦੇਵੇ, ਹੋ ਸਕਦਾ ਪੰਜਾਬ ਦੇ ਮੰਤਰੀ ਐਮਐਲਏ ਦੇ ਤੇ ਪ੍ਰੈਸ ਕਾਨਫਰੰਸ ਕਰ ਲੈਣ, ਕੋਈ ਧਰਨਾ ਮੁਜ਼ਾਹਰਾ ਵੀ ਕਰ ਲੈਣ। ਪਰ ਸਵਾਲ ਤਾਂ ਉਪ ਰਾਜਪਾਲ ਸਾਹਿਬ ਤੁਹਾਨੂੰ ਵੀ ਹੈ। ਕੇਜਰੀਵਾਲ ਦਿੱਲੀ ਦੇ ਵਿੱਚ ਹਾਰੀ ਹੋਈ ਧਿਰ ਹੈ, ਤੇ ਜੇ ਉਹਨਾਂ ਦੇ ਸਿਸਟਮ 'ਚ, ਉਹਨਾਂ ਦੀ ਸਰਕਾਰ ਦੇ ਸਮੇਂ 'ਚ ਕੋਈ ਘਪਲਾ ਹੈ, ਕੋਈ ਕਾਰਵਾਈ ਹੈ, ਤਾਂ ਕਰੋ ਕਾਨੂੰਨੀ ਕਾਰਵਾਈ। ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਦੇ ਉੱਤੇ ਅੱਗੇ ਵਧ ਲਓ, ਜਿਹੜੀਆਂ ਕਦੇ ਸਲਾਖਾਂ ਚਲੇ ਗਏ ਮਾਮਲੇ ਕਿਹੜਾ ਖਤਮ ਹੋ ਗਿਆ ਜੇ। ਤੇ ਡੇਰੇ ਲਾਉਣ 'ਚ ਤਾਂ ਮਨੀਸ਼ ਸਿਸੋਦੀਆ ਵੀ, ਸਤਿੰਦਰ ਜੈਨ ਵੀ, ਕੇਜਰੀਵਾਲ ਵੀ, ਸਾਰੇ ਇੱਥੇ ਨੇ, ਉਹਨਾਂ ਦਾ ਅਮਲਾ ਫੱਲਾ ਸਾਰਾ ਹੀ ਇੱਥੇ ਹੈ। ਪਰ ਤੁਸੀਂ ਜਿਹੜੇ ਕੇਜਰੀਵਾਲ ਨੂੰ ਕਟਹਿਰੇ 'ਚ ਖੜਾ ਕਰ ਰਹੇ ਹੋ ਜਨਾਬ, ਮੌਜੂਦਾ ਬੀਬੀ ਰੇਖਾ ਗੁਪਤਾ ਦੀ ਸਰਕਾਰ ਕਿੱਥੇ ਆ ਫਿਰ? ਐਲਜੀ ਸਾਹਿਬ, ਸਰਕਾਰ ਦਿੱਲੀ 'ਚ ਭਾਜਪਾ ਦੀ ਹੈ ਤੇ ਕਟਹਿਰੇ 'ਚ ਤਾਂ ਖੜਾ ਕਰਨਾ ਉਹਨੂੰ ਵੀ ਬਣਦਾ ਨਾ। ਜੇ ਪਿਛਲੀਆਂ ਸਰਕਾਰਾਂ ਨਲਾਇਕ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਜਿਵੇਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਪਿਛਲੀਆਂ ਸਰਕਾਰਾਂ ਦੇ ਕੰਡੇ ਚੁਗ ਰਹੇ ਆ ਬਾਦਲਾਂ ਕਾਂਗਰਸੀਆਂ ਦੇ, ਉਵੇਂ ਸੈਂਟਰ ਦੀ ਸਰਕਾਰ ਕਹਿੰਦੀ ਹੈ ਨਰਿੰਦਰ ਮੋਦੀ ਹੋਰਾਂ ਦੀ ਕਿ ਅਸਾਂ ਨਹਿਰੂ ਵਾਲੇ, ਇੰਦਰਾ ਵਾਲੇ ਕੰਡੇ ਚੁਗ ਰਹੇ ਆ। ਉਸੇ ਤਰ੍ਹਾਂ ਰੇਖਾ ਗੁਪਤਾ ਕਹਿੰਦੀ ਆ ਕਿ ਅਸੀਂ ਭਾਈ ਹੁਣ ਇਹਦੇ ਕੇਜਰੀਵਾਲ ਵਾਲੀ ਸਰਕਾਰ ਦੇ ਸਮੇਂ ਦੇ ਕੰਡੇ ਚੁਗ ਰਹੇ ਆ। ਸੋ ਇਸ ਲਈ ਇਹ ਤਾਂ ਸਾਰੀਆਂ ਹੀ ਪਿਛਲਿਆਂ ਨੂੰ ਭੰਡ ਕੇ ਆਪਣਾ ਬਕਸ ਕੱਟੀ ਕਰਦੀਆਂ, ਪਰ ਜਨਾਬ ਤੁਸੀਂ ਤਾਂ ਉਸ ਸਰਕਾਰ ਨੂੰ ਤਾਂ ਪੁੱਛੋ ਨਾ ਕਿ ਜਮਨਾ ਸਾਫ਼ ਕਰਨ ਲਈ ਤੁਸੀਂ ਵੀ ਆਏ ਸੀ, ਪ੍ਰਦੂਸ਼ਣ ਦਿੱਲੀ ਦਾ ਮੁਕਾਉਣ ਲਈ ਤੁਸੀਂ ਵੀ ਆਏ ਸੀ, ਹਾਲਤ ਦਿੱਲੀ ਦੀ ਕੀ ਹੈ? ਕੇਂਦਰ ਦੇ ਵਿੱਚ ਨਿਤਿਨ ਗਡਕਰੀ ਮੰਤਰੀ ਕਹਿੰਦਾ ਹੈ ਕਿ ਜਿੰਨਾ ਪ੍ਰਦੂਸ਼ਣ ਹੈ ਉਹ 'ਚ 40% ਆ ਗੱਡੀਆਂ ਕਾਰਾਂ ਦਾ ਧੂੰਆਂ, ਉਹ ਮੰਨਦਾ ਹੈ, ਤੇ ਪਰ ਕੇਂਦਰ ਸਰਕਾਰ ਤੋਂ ਲੈ ਕੇ ਦਿੱਲੀ ਦੀ ਭਾਜਪਾ ਦੀ ਸੂਬਾ ਸਰਕਾਰ ਇਸ ਗੁਨਾਹ ਮੰਨਣ ਨੂੰ ਤਿਆਰ ਹੀ ਨਹੀਂ, ਆਪਣੀ ਗਲਤੀ ਮੰਨਣ ਨੂੰ ਤਿਆਰ ਹੀ ਨਹੀਂ। ਤੇ ਪ੍ਰਦੂਸ਼ਣ ਦਾ ਹੱਲ ਦਿੱਲੀ 'ਚ ਇਹ ਹੈ ਕਿ ਤੰਦੂਰ ਪਕਾਉਣੇ ਬੰਦ ਕਰ ਦਿਓ, ਰੋਟੀ ਪਕਾਉਣੀ ਬੰਦ ਕਰ ਦਿਓ। ਕਮਾਲ ਹੈ ਬਾਈ। ਸੋ ਜਨਾਬ, ਮਾਮਲਾ ਤਾਂ ਅਦਾਲਤ ਤੱਕ ਗਿਆ। ਦਿੱਲੀ ਹਾਈ ਕੋਰਟ ਨੇ ਸਲਾਹ ਦਿੱਤੀ ਹੈ ਕੇਂਦਰ ਸਰਕਾਰ ਨੂੰ ਕਿ ਜਿਹੜਾ ਉਹ ਏਅਰ ਪਿਉਰੀਫਾਈ ਹੁੰਦਾ ਨਾ, ਕਿ ਘੱਟੋ ਘੱਟ ਉਸੇ ਨੂੰ ਲਗਜ਼ਰੀ ਚੀਜ਼ਾਂ ਚੋਂ ਕੱਢ ਕੇ ਮੈਡੀਕਲ ਦੀ ਸੂਚੀ 'ਚ ਪਾ ਦਿਓ ਏਅਰ ਪਿਉਰੀਫਾਇਰ। ਉਹ ਕਹਿੰਦੇ ਜੀ ਉਹਦੇ ਉੱਤੇ 18% GST ਹੈ, ਤੇ ਅੱਜ ਉਹ ਲਗਜ਼ਰੀ ਨਹੀਂ, ਅੱਜ ਜ਼ਰੂਰਤ ਹੈ ਲੋਕਾਂ ਦੀ ਕਿ ਸਾਫ਼ ਹਵਾ ਦੇ ਲਈ ਆਪਣਾ ਉਹਨਾਂ ਸਿਸਟਮ ਤਾਂ ਲੈ ਲੈਣ, ਆਪਣਾ ਆਪੇ ਚਲਾ ਲੈਣ। ਸੋ ਇਸ ਲਈ ਉਹ ਕਹਿੰਦੇ ਕਿ ਘੱਟੋ ਘੱਟ ਉਹਦੇ ਤੇ 5% GST ਕਰ ਦਿਓ, ਚਾਹੇ ਫੌਰੀ ਤੇ ਔਰ ਓਨੀ ਦੇਰ ਲਈ ਕਰ ਦਿਓ। ਹੁਣ ਤਾਂ ਪੰਜਾਬ ਦੇ ਧੂਏ ਦੇ ਨਾਂ ਵੀ ਨਹੀਂ ਲਾ ਸਕਦੇ, ਹੁਣ ਗੁਨਾਹਗਾਰ ਕੌਣ ਹੈ? ਸੋ ਇਸ ਲਈ ਜਿੱਥੇ ਕੰਮ ਕਰਨ ਦੀ ਲੋੜ ਹੈ, ਜਿੱਥੇ ਟੋਕਣ ਦੀ ਲੋੜ ਹੈ, ਜਿੱਥੇ ਚਿੱਠੀ ਲਿਖਣ ਦੀ ਲੋੜ ਹੈ, ਐਲਜੀ ਸਾਹਿਬ ਉੱਥੇ ਭੁੱਲ ਜਾਂਦੇ ਹੋ, ਉਪ ਰਾਜਪਾਲ ਸਾਹਿਬ ਉੱਥੇ ਭੁੱਲ ਜਾਂਦੇ ਹੋ। ਜਿਹੜੀਆਂ ਗੱਲਾਂ ਕੇਜਰੀਵਾਲ ਨੂੰ ਚੇਤੇ ਕਰਾਈਆਂ ਉਹ ਬੇਸ਼ੱਕ ਸੱਚੀਆਂ ਨੇ, ਉਹ ਕਰਾਓ, ਪਰ ਇਹ ਸਾਰਥਕ ਤਾਂ ਹੁੰਦੀਆਂ ਜੇ ਤੁਸੀਂ ਰੇਖਾ ਗੁਪਤਾ ਨੂੰ, ਮੌਜੂਦਾ ਮੁੱਖ ਮੰਤਰੀ ਨੂੰ, ਉਹ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਓਨੇ ਇੱਕ ਸਵਾਲ ਕਰਨ ਦਾ ਦਮ ਰੱਖਦੇ। ਜਦੋਂ ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ ਤਾਂ ਤੁਹਾਡੇ ਧਿਆਨ 'ਚ ਹੋਣਾ ਕਿ ਇੱਕ ਮਾਸਟਰ ਜੋੜਾ ਪਤੀ ਪਤਨੀ ਜਦੋਂ ਡਿਊਟੀ ਕਰਕੇ ਦੇਰ ਰਾਤ ਘਰੇ ਪਰਤ ਰਹੇ ਸੀ ਤਾਂ ਇੱਕ ਅਜਿਹਾ ਸੂਏ ਦਾ ਪੁਲ ਜਿਹਦੇ ਉੱਤੇ ਕੋਈ ਬਾੜ ਨਹੀਂ ਸੀ, ਕੋਈ ਗ੍ਰਿਲ ਨਹੀਂ ਲੱਗੀ ਸੀ, ਹੈ ਨਾ, ਕੋਈ ਰੋਕ ਲਈ ਕੋਈ ਚੀਜ਼ ਨਹੀਂ ਸੀ, ਤੇ ਉਹ ਗੱਡੀ ਵਿੱਚ ਗਿਰੀ ਤੇ ਦੋਏ ਜੋੜਾ ਪਤੀ ਪਤਨੀ ਦਾ ਦੇਹਾਂਤ ਹੋ ਗਿਆ ਸੀ। ਤੁਹਾਡੇ ਉਹ ਖਬਰ ਧਿਆਨ 'ਚ ਹੋਣੀ। ਹੁਣ ਉਹਨਾਂ ਦੇ ਟੀਚਰ ਐਸੋਸੀਏਸ਼ਨਾਂ ਨੇ, ਪਰਿਵਾਰ ਨੇ, ਪਿੰਡ ਨੇ, ਰਿਸ਼ਤੇਦਾਰਾਂ ਨੇ ਮਿਲ ਕੇ, ਠੀਕ ਹੈ, ਮਤਲਬ ਕਾਰਵਾਈ ਚਲਾਈ ਤੇ ਉਸ ਤੋਂ ਬਾਅਦ ਇਹ ਕੋਸ਼ਿਸ਼ ਹੋਈ ਕਿ ਘੱਟੋ ਘੱਟ ਪਿਛਾਂ ਪਰਿਵਾਰ ਦੇ ਲਈ ਚੁੱਲ੍ਹਾ ਮਘਦਾ ਰਹੇ, ਉਹਦੇ ਲਈ ਇੰਨੀ ਕੁ ਰਾਹਤ ਰਾਸ਼ੀ ਸਰਕਾਰ ਵੱਲੋਂ ਮਿਲੇ ਕਿ ਜਿਹਦੇ ਨਾਲ ਉਹਦਾ ਪਰਿਵਾਰ ਚੱਲ ਸਕੇ। ਸੋ 2-2 ਕਰੋੜ ਦੀ ਮੰਗ ਉੱਠੀ। ਮੰਨਿਆ ਜਾ ਰਿਹਾ ਕਿ ਘੱਟੋ ਘੱਟ ਜੇ 4 ਕਰੋੜ ਮੰਗ ਰਿਹਾ ਤਾਂ 2 ਕਰੋੜ ਤੇ ਤਾਂ ਸਰਕਾਰ ਘੱਟੋ ਘੱਟ ਗੌਰ ਕਰੂਗੀ, ਕਰੋੜ ਕਰੋੜ ਤਾਂ ਦੋਵਾਂ ਨੂੰ ਮਿਲ ਜਾਵੇ ਤਾਂ ਕਿ ਉਹਨਾਂ ਦੇ ਪਿੱਛੇ ਪਰਿਵਾਰ ਚੱਲ ਸਕੇ। ਸਰਕਾਰ ਆਈ ਜੀ ਰਾਹਤ ਰਾਸ਼ੀ ਲੈ ਕੇ, ਸਰਕਾਰ ਰਾਹਤ ਰਾਸ਼ੀ ਲੈ ਕੇ ਆਈ 10-10 ਲੱਖ। ਤੇ ਫਿਰ ਮੁੱਦਾ ਤਾਂ ਉੱਠਣਾ ਹੀ ਹੈ ਕਿ ਵੀ ਇੱਥੇ ਨਕਲੀ ਸ਼ਰਾਬ ਪੀ ਕੇ ਬੰਦੇ ਮਰ ਜਾਣ ਤਾਂ ਉਹਦੇ ਲਈ ਤਾਂ ਮੁੱਖ ਮੰਤਰੀ ਸਾਹਿਬ ਪਹੁੰਚਦੇ ਆ ਅੱਥਰੂ ਬਹਾਉਣ ਤੇ ਪੈਸਿਆਂ ਦੇ ਚੈੱਕ ਲੈ ਕੇ। ਪਰ ਇੱਕ ਉਹ ਮਾਸਟਰ, ਉਹ ਜੋੜਾ ਜਿਨ੍ਹਾਂ ਦੀ ਉਹ ਡਿਊਟੀ ਵੀ ਨਹੀਂ ਬਣਦੀ ਸੀ, ਤੁਸੀਂ ਧੱਕੇ ਨਾਲ ਉਹਨਾਂ ਤੋਂ ਡਿਊਟੀ ਲਈ। ਮਾਸਟਰਾਂ ਦਾ ਕੰਮ ਸਕੂਲ 'ਚ ਪੜ੍ਹਾਉਣਾ ਹੁੰਦਾ, ਮੁੱਖ ਮੰਤਰੀ ਸਾਹਿਬ ਥੋਤੋਂ ਹੀ ਸੁਣਿਆ।
ਪਤਾ ਤਾਂ ਸਾਨੂੰ ਵੀ ਹੈ, ਪਰ ਤੁਸੀਂ ਕਹਿੰਦੇ ਹੁੰਦੇ ਸੀ ਕਿ ਮੈਂ ਮਾਸਟਰ ਦਾ ਮੁੰਡਾ, ਮੈਨੂੰ ਸਾਰਾ ਪਤਾ ਹੈ ਕਿ ਮਾਸਟਰਾਂ ਦਾ ਕੰਮ ਕੀ ਹੈ। ਤੇ ਜੇ ਤੁਹਾਨੂੰ ਪਤਾ ਹੈ ਫਿਰ ਇਹ ਕੰਮ ਲਿਆ ਤੇ ਮਾਸਟਰਾਂ ਨੇ ਉਹ ਕੰਮ ਕੀਤਾ ਤੁਹਾਡੇ ਕਹੇ ਤੇ, ਤੁਹਾਡੇ ਹੁਕਮਾਂ ਤੇ ਫੁੱਲ ਚੜਾਏ ਤੇ ਉਹਦਾ ਬਦਲ 'ਚ ਇਨਾਮ 'ਚ ਉਹਨਾਂ ਨੂੰ ਮੌਤ ਮਿਲੀ। ਤੇ ਮਾਸਟਰ ਐਸੋਸੀਏਸ਼ਨਾਂ ਕਹਿੰਦੀਆਂ ਇਹ ਹਾਦਸਾ ਨਹੀਂ, ਕਤਲ ਹੈ। ਤੇ ਤਾਂ ਵੀ ਉਹ ਜਿਵੇਂ ਦੁਬਈ 'ਚ ਹੁੰਦਾ ਨਾ ਬਲੱਡ ਮਨੀ, ਉਹ ਕਹਿੰਦੇ ਟੱਬਰ ਨੂੰ ਬਲੱਡ ਮਨੀ ਉਹ ਦੇ ਦਿਓ। ਜੋ ਸਾਰੀ ਉਮਰ ਕਮਾਉਂਦੇ ਖਾਂਦੇ ਤਾਂ ਟੱਬਰ ਚੱਲਦਾ, ਉਹ ਉਨਾ ਕੁ ਤਾਂ ਉਹਨਾਂ ਨੂੰ ਚੁੱਲ੍ਹਾ ਮਘਣ ਜੋਗਾ ਦੇ ਦਿਓ ਕਿ ਉਹ ਵਿਆਜ ਨਾਲੇ ਘਰ ਚੱਲ ਪਵੇ, ਪਿੱਛੇ ਮਾਪੇ ਨੇ, ਪਰਿਵਾਰ ਹੈ। ਤੇ ਪਰ ਸਰਕਾਰ 10-10 ਲੱਖ ਲੈ ਕੇ ਬੋੜੀ ਹੈ। ਤੇ ਇਸ ਦੇ ਉੱਤੇ ਜਿਹੜੀਆਂ ਐਸੋਸੀਏਸ਼ਨਾਂ ਨੇ, ਟੀਚਰ ਐਸੋਸੀਏਸ਼ਨਾਂ, ਉਹਨਾਂ ਦੀਆਂ ਸਹਾਇਕ ਐਸੋਸੀਏਸ਼ਨਾਂ, ਪਰਿਵਾਰਕ ਨੇੜਲੇ, ਉਹਨਾਂ ਨੇ ਫੈਸਲਾ ਕਰ ਲਿਆ ਕਿ ਇਸ ਦੇ ਉੱਤੇ ਹੁਣ ਸੂਬਾ ਪੱਧਰੀ ਅੰਦੋਲਨ ਵਿੱਢਾਂਗੇ। ਸੋ ਸਰਕਾਰਾਂ ਦੇ ਅੰਦਰ ਸੰਵੇਦਨਾ ਵੀ ਮੁੱਕ ਗਈ ਹੈ। ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਪਿੰਡਾਂ ਚੋਂ ਆਉਂਦੇ ਹੋ, ਤੁਸੀਂ ਤਾਂ ਕਹਿੰਦੇ ਮੈਂ ਲੋਕਾਂ ਚੋਂ ਆਉਣਾ, ਮੈਨੂੰ ਸਭ ਕੁਝ ਪਤਾ ਹੈ। ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਚੁੱਲ੍ਹਾ ਮਘਦਾ ਕਿਵੇਂ ਹੈ। ਇਹ ਬਹੁਤ ਵੱਡਾ ਸਵਾਲ ਹੈ। ਸੋ ਇਸ ਪਰਿਵਾਰ ਦੇ ਹਵਾਲੇ ਸਮੁੱਚੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਾਂ ਅਜਿਹੇ ਹਾਦਸਿਆਂ ਦੇ ਹਵਾਲੇ ਨਾਲ ਸੋਚਣ ਦੀ ਲੋੜ ਹੈ ਕਿ ਪਿੱਛੋਂ ਪਰਿਵਾਰ ਦੇ ਚੁੱਲ੍ਹੇ 'ਚ ਅੱਗ ਕਿਵੇਂ ਬਲੂਗੀ। ਬਹੁਤ ਗੰਭੀਰ ਮਸਲਾ ਹੈ। ਬਹੁਤ ਬਹੁਤ ਸ਼ੁਕਰੀਆ।